ਦਸ਼ਮੇਸ਼ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿੰਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ ਜਾਪ ਸਾਹਿਬ ਦੀ ਬਾਣੀ, ਜੋ ਪਿਛਲੇ ਕਈ ਦਿਨਾਂ ਤੋਂ ਨਿਰੰਤਰ ਆਪਾਂ ਸਤਿਗੁਰ ਦੀ ਕਿਰਪਾ ਦੇ ਸਦਕਾ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ 175 ਤੱਕ ਛੰਤ ਤੱਕ ਜਿਹੜੀ ਉਹ ਵਿਚਾਰ ਕੀਤੀ ਸੀ ਜਾਪ ਸਾਹਿਬ ਦੀ। ਇਸ ਤੋਂ ਅੱਗੇ ਆਪਾਂ ਉਸ ਪਵਿੱਤਰ ਬਾਣੀ ਨੂੰ ਸਤਿਗੁਰ ਦੀ ਕਿਰਪਾ ਦੇ ਸਦਕਾ ਵਿਚਾਰਨ ਦਾ ਯਤਨ ਕਰਨਾ ਹੈ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਬ੍ਰਹਮੰਡਸ ਹੈ। ਬ੍ਰਹਮੰਡ ਦਾ ਭਾਵ ਹੈ ਜਗਤ ਤੇ ਸੰਸਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਅਕਾਲ ਪੁਰਖ, ਹੇ ਪ੍ਰਭੂ ਜੀ, ਤੂੰ ਸਾਰੇ ਜਗਤ ਦਾ ਮਾਲਕ ਹੈ, ਤੂੰ ਸਾਰੇ ਸੰਸਾਰ ਦਾ ਮਾਲਕ ਹੈ। ਬ੍ਰਹਮੰਡਸ ਹੈ, ਖਲ ਖੰਡਸ ਹੈ। ਖਲ ਦਾ ਭਾਵ ਹੈ ਦੁਸ਼ਟ, ਖੰਡਸ ਦਾ ਭਾਵ ਹੈ ਟੋਟੇ ਕਰਨਾ। ਗੁਰੂ ਸਾਹਿਬ ਜੀ ਕਹਿੰਦੇ, ਹੇ ਅਕਾਲ ਪੁਰਖ ਜੀ, ਤੁਸੀਂ ਦੁਸ਼ਟਾਂ ਦੇ ਵੀ ਟੋਟੇ ਕਰਨ ਵਾਲੇ ਹੋ, ਉਹਨਾਂ ਨੂੰ ਵੀ ਖਤਮ ਕਰਨ ਵਾਲੇ ਹੋ। ਬ੍ਰਹਮੰਡਸ ਹੈ, ਖਲ ਖੰਡਸ ਹੈ, ਪਰਤੇ ਪਰ ਹੈ। ਪਰਤੇ ਪਰ ਦਾ ਭਾਵ ਹੈ ਵੱਡੇ ਤੋਂ ਵੱਡਾ, ਸਭ ਤੋਂ ਵੱਡਾ। ਕਹਿੰਦੇ ਅਕਾਲ ਪੁਰਖ ਜੀ, ਤੁਸੀਂ ਸਭ ਨਾਲੋਂ ਵੱਡੇ ਹੋ, ਸਭ ਤੋਂ ਉੱਚੇ ਹੋ, ਵੱਡਿਆਂ ਤੋਂ ਵੀ ਤੁਸੀਂ ਵੱਡੇ ਹੋ। ਪਰਤੇ ਪਰ ਹੈ, ਕਰੁਣਾਕਰ ਹੈ। ਕਈ ਵਾਰੀ ਇਸ ਸ਼ਬਦ ਦਾ ਉਚਾਰਨ ਅਸੀਂ ਕਰੁਣਾਕਰ ਪੜ੍ਹਦੇ ਹਾਂ, ਇਹਨੂੰ ਅਲੱਗ ਕਰਕੇ ਨਹੀਂ ਪੜ੍ਹਨਾ, ਕਰੁਣਾਕਰ ਹੈ। ਇਹਨੂੰ ਅਲੱਗ ਨਹੀਂ ਕਰਨਾ, ਕਰੁਣਾਕਰ ਨਹੀਂ ਪੜ੍ਹਨਾ, ਕਰੁਣਾਕਰ ਹੈ। ਕਰੁਣਾ ਦਾ ਭਾਵ ਹੈ ਤਰਸ, ਕਰ ਦਾ ਭਾਵ ਹੈ ਸੋਮਾ, ਤੂੰ ਤਰਸ ਦਾ ਸੋਮਾ ਹੈ, ਤੂੰ ਤਰਸ ਦਾ ਘਰ ਹੈ। ਅਜਪਾ ਜਪ ਹੈ। ਅਜਪਾ ਜਪ ਦਾ ਭਾਵ ਹੈ, ਅਜਪ ਜਾਂ ਜਪ, ਜਪ ਦਾ ਭਾਵ ਹੈ ਨਿਰੰਤਰ ਇੱਕ ਚੀਜ਼ ਨੂੰ ਵਾਰ-ਵਾਰ ਗਾਈ ਜਾਣਾ, ਉਹਨੂੰ ਅਸੀਂ ਜਪ ਵੀ ਕਹਿੰਦੇ ਹਾਂ।
ਕਿਉਂਕਿ ਲੋਕ ਜਿਹੜੇ ਨੇ ਉਹ ਮੰਤਰ ਦੇ ਰਾਹੀਂ ਦੇਵਤਿਆਂ ਨੂੰ ਵਸ ਵਿੱਚ ਕਰਦੇ ਸਨ। ਇੱਕ ਮੰਤਰ ਦਾ ਭਾਵ ਕੀ ਹੈ? ਕਿਸੇ ਸ਼ਬਦ ਨੂੰ ਵਾਰ-ਵਾਰ ਰਿਪੀਟ ਕਰੀ ਜਾਣਾ, ਉਹਨੂੰ ਮੰਤਰ ਆਖਿਆ ਜਾਂਦਾ ਸੀ। ਤੇ ਉਸ ਮੰਤਰ ਦੇ ਨਾਲ ਵਸ ਵਿੱਚ ਕੀਤਾ ਜਾਂਦਾ ਸੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਜਪਾ ਜਪ ਹੈ, ਤੂੰ ਇਸ ਮੰਤਰ ਤੋਂ ਵੀ ਪਰੇ ਹੈ, ਇਸ ਮੰਤਰ ਦੀ ਪਹੁੰਚ ਤੋਂ ਪਰੇ ਹੈ। ਭਾਵ ਕਿ ਤੈਨੂੰ ਮੰਤਰਾਂ ਰਾਹੀਂ ਨਹੀਂ ਪਾਇਆ ਜਾ ਸਕਦਾ ਕਦੇ ਵੀ, ਤੈਨੂੰ ਮੰਤਰਾਂ ਰਾਹੀਂ ਕਦੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇੱਥੇ ਰੁਕ ਕੇ ਮੈਂ ਬੇਨਤੀ ਕਰਨੀ, ਸੰਖੇਪ ਜਿਹੀ ਬੇਨਤੀ ਕਰਾਂਗਾ ਜੀ ਤੁਹਾਡੇ ਨਾਲ ਸਮਝਣ ਲਈ, ਕਿਉਂਕਿ ਇਹ ਛੰਦ ਜਿਹੜਾ ਮੈਂ ਪੂਰਾ ਕਰਨਾ ਅੱਜ ਦੇ ਦੀਵਾਨਾਂ 'ਚ। ਜੇ ਮੈਂ ਆਖਾਂ ਆਪ ਜੀ ਨੂੰ, ਥੋੜ੍ਹਾ ਜਿਹਾ ਸਮਝਿਓ ਵੀ ਇਹ ਗੁਰਬਾਣੀ ਦਾ ਸ਼ਬਦ ਹੈ, ਇਸ ਸ਼ਬਦ ਨੂੰ ਵਾਰ-ਵਾਰ ਰਿਪੀਟ ਕਰਨ ਦੇ ਨਾਲ ਪਰਮਾਤਮਾ ਮਿਲ ਜਾਏਗਾ, ਐਸਾ ਨਹੀਂ ਹੋ ਸਕਦਾ ਕਦੇ ਵੀ। ਕੋਈ ਵੀ ਸ਼ਬਦ ਦੇ ਦਿਓ, ਜੇ ਆਖਿਆ ਜਾਵੇ ਵੀ ਇਸ ਨੂੰ ਵਾਰ-ਵਾਰ ਸਮਝਿਓ ਥੋੜ੍ਹਾ ਜਿਹਾ, ਵੀ ਵਾਰ-ਵਾਰ ਰਿਪੀਟ ਕਰਨ ਦੇ ਨਾਲ ਪਰਮਾਤਮਾ ਮਿਲ ਜਾਏਗਾ, ਐਸਾ ਨਹੀਂ ਹੋ ਸਕਦਾ ਕਦੇ ਵੀ। ਪਰ ਮੈਂ ਦੂਜਾ ਪੱਖ ਵੀ ਸਾਂਝਾ ਕਰਨ ਲੱਗਿਆ। ਜੇ ਗੁਰਬਾਣੀ ਦਾ ਸ਼ਬਦ ਹੈ ਤਾਂ ਸ਼ਬਦ ਚਾਹੇ ਛੋਟਾ ਹੈ, ਵੱਡਾ ਹੈ, ਕਿਸੇ ਪ੍ਰਕਾਰ ਦਾ ਵੀ ਹੈ, ਪਰ ਉਸ ਸ਼ਬਦ ਨਾਲ ਰੱਬ ਪ੍ਰਾਪਤ ਹੋ ਸਕਦਾ ਹੈ। ਮੈਂ ਦੋ ਪੱਖ ਰੱਖੇ ਨੇ, ਥੋੜ੍ਹਾ ਜਿਹਾ ਸਮਝਿਓ ਵੀ ਜੇ ਵਾਰ-ਵਾਰ ਉਸ ਸ਼ਬਦ ਨੂੰ ਰਿਪੀਟ ਕਰਨ ਨਾਲ ਆਖਾਂ ਵੀ ਰੱਬ ਮਿਲ ਜਾਏਗਾ, ਐਸਾ ਨਹੀਂ ਹੋ ਸਕੇਗਾ, ਪਰ ਉਸ ਸ਼ਬਦ ਦੇ ਨਾਲ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ, ਪਰਮਾਤਮਾ ਨਾਲ ਮਿਲਿਆ ਜਾ ਸਕਦਾ ਹੈ, ਕਿਉਂਕਿ ਉੱਥੇ ਸਾਡੇ ਕੋਲ ਇੱਕ ਜੁਗਤੀ ਤੇ ਢੰਗ ਦਾ ਹੋਣਾ ਬੜਾ ਜ਼ਰੂਰੀ ਹੈ। ਹੁਣ ਦੇਖੋ ਇੱਕ ਸ਼ਬਦ, ਹੁਣ ਗੁਰਬਾਣੀ ਵਿੱਚ ਤਾਂ ਕਿਣਕੇ ਦੀ ਗੱਲ ਕੀਤੀ ਹੈ, ਮੈਂ ਫਿਰ ਵੀ ਪੂਰੇ ਸ਼ਬਦ ਦੀ ਗੱਲ ਕੀਤੀ। ਗੁਰਬਾਣੀ ਤਾਂ ਆਖਦੀ ਵੀ ਇੱਕ ਕਿਣਕਾ ਵਸਾ ਲਓ, ਰੱਬ ਮਿਲ ਜੇਗਾ, ਪਰ ਉੱਥੇ ਜੁਗਤੀ ਕੀ ਹੈ, ਢੰਗ ਕੀ ਹੈ, ਤਰੀਕਾ ਕੀ ਹੈ? ਏਕ ਕਿਣਕਾ, ਗੁਰਬਾਣੀ ਦਾ ਕਿਣਕਾ, ਨਾਮ ਦਾ ਕਿਣਕਾ ਜਿਸ। ਹੁਣ ਅਗਲੀ ਗੱਲ ਜੁਗਤੀ ਦੀ ਹੈ, ਢੰਗ ਦੀ, ਜਿਹੜਾ ਢੰਗ ਦੱਸਿਆ ਗਿਆ ਹੈ, ਏਕ ਕਿਣਕਾ ਜਿਸ ਜੀ ਵਸਾਵੈ। ਹੁਣ ਜੁਗਤੀ ਕਿਹੜੀ ਹੈ ਜੀ? ਅੰਦਰ ਵਸਾਉਣ ਦੀ, ਅੰਦਰ ਟਿਕਾਣ ਦੀ।
ਜਿਹੜੀ ਜੁਗਤੀ ਦਿੱਤੀ ਗਈ ਉਹਨੂੰ ਸਮਝਣ ਦਾ ਯਤਨ ਕਰਿਓ। ਵੀ ਇੱਕ ਸ਼ਬਦ ਨੂੰ ਵਾਰ-ਵਾਰ ਰਿਪੀਟ ਕਰਨਾ ਨਹੀਂ ਮਿਲਣਾ, ਪਰ ਜਿਹੜੀ ਜੁਗਤੀ ਦਿੱਤੀ ਗਈ ਹੈ, ਜਿਹੜਾ ਢੰਗ ਦੱਸਿਆ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ। ਹੁਣ ਬਚਨ ਹੈ ਇੱਕ, ਤੁਹਾਨੂੰ ਯਾਦ ਵੀ ਹੋਵੇਗਾ, ਏ ਮਨ ਹਰਜੀ ਧਿਆਏ ਤੂੰ। ਅਗਲੀ ਕੀ ਇਹ ਗੱਲ? ਅਗਲੀ ਢੰਗ ਦੀ ਹੈ, ਜੁਗਤੀ ਦੀ ਹੈ। ਉਸ ਜੁਗਤੀ ਨਾਲ ਰੱਬ ਨੇ ਮਿਲਣਾ ਹੈ, ਉਸ ਢੰਗ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਏ ਮਨ ਹਰਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹੁਣ ਆਹ ਢੰਗ ਹੈ, ਆਹ ਜੁਗਤੀ ਹੈ ਜੀ। ਜੇ ਇਹ ਜੁਗਤੀ ਤੁਹਾਡੇ ਕੋਲ ਹੈ, ਤੁਸੀਂ ਇੱਕ ਸ਼ਬਦ ਨਾਲ ਕੀ ਇੱਕ ਕਿਨਕੇ ਨਾਲ ਵੀ ਰੱਬ ਪਾ ਸਕਦੇ ਹੋ, ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹੋ। ਜੇ ਇਹ ਢੰਗ ਜੁਗਤੀ ਨਹੀਂ ਹੈ ਤੁਹਾਡੇ ਕੋਲ, ਤਾਂ ਫਿਰ ਯਾਦ ਰੱਖਿਓ, ਜਿੰਨਾ ਮਰਜ਼ੀ ਉਹਨੂੰ ਰਿਪੀਟ ਕਰੀ ਜਾਓ, ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਪਰਮਾਤਮਾ ਨਹੀਂ ਮਿਲਣਾ, ਉਹਨੂੰ ਹਾਸਲ ਨਹੀਂ ਕਰ ਸਕਦੇ। ਵੇਖੋ, ਮੈਂ ਇੱਕ ਦੋ ਹੋਰ ਬੇਨਤੀਆਂ ਕਰਨੀਆਂ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਪਰਮਾਤਮਾ ਦੇ ਨਾਮ ਨੂੰ ਜਪਣ ਦਾ ਕੋਈ ਥਾਂ ਟਿਕਾਣਾ ਢੰਗ ਨੀਅਤ ਨਹੀਂ ਕੀਤਾ, ਜਾਂ ਕੋਈ ਇਸ ਤਰ੍ਹਾਂ ਦੀ ਜੁਗਤੀ ਨਹੀਂ ਦਿੱਤੀ ਵੀ ਤੁਸੀਂ ਜੰਗਲਾਂ 'ਚ ਚਲੇ ਜਾਓ ਜਾਂ ਪਰਬਤਾਂ 'ਚ ਚਲੇ ਜਾਓ, ਬਿਲਕੁਲ ਨਹੀਂ। ਹੁਣ ਨਾਮ ਜਪਣ ਲਈ ਸਾਹਿਬ ਨੇ ਕਿਹੜੀ ਜੁਗਤੀ ਦਿੱਤੀ ਹੈ ਜੀ? ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਨਹੀਂ ਆਖਿਆ ਵੀ ਤੂੰ ਕੰਮ ਛੱਡ ਦੇ, ਆਪਣਾ ਕਾਰੋਬਾਰ ਛੱਡ ਦੇ। ਸਾਰੀ ਗੱਲ ਜਿਹੜੀ ਜੁਗਤੀ ਦਿੱਤੀ ਹੈ, ਢੰਗ ਦੱਸਿਆ ਹੈ, ਉਹ ਸਾਰਾ ਚਿੱਤ ਦਾ ਦੱਸਿਆ ਹੈ, ਹਿਰਦੇ ਦਾ ਦੱਸਿਆ ਹੈ। ਸਾਹਿਬ ਨੇ ਨਹੀਂ ਕਿਹਾ ਵੀ ਕੰਮ ਕਾਰ ਛੱਡ ਕੇ ਤੂੰ ਭਗਤੀ 'ਚ ਜੁੜ ਜਾ। ਸਾਹਿਬ ਜੀ ਕਹਿੰਦੇ ਇਹਨਾਂ ਹੱਥਾਂ ਨਾਲ ਕੰਮ ਕਾਰ ਵੀ ਕਰ, ਪਰ ਤੇਰਾ ਚਿੱਤ ਜੁੜਿਆ ਹੋਣਾ ਚਾਹੀਦਾ। ਮੈਂ ਇੱਕ ਉਦਾਹਰਣ ਦਵਾਂਗਾ, ਸ਼ਬਦ ਉਹ ਵੱਡਾ ਹੈ, ਮੈਂ ਕੇਵਲ ਇੱਕ ਉਦਾਹਰਣ ਦੇਣ ਲੱਗਿਆ। ਤੁਸੀਂ ਸ਼ਬਦ ਪੜ੍ਹਦੇ ਹੋ, ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਦੇ ਭਰਮੀ ਲੈ, ਪੰਚ ਜਨਾ ਸਿਉ ਬਾਤ ਬਤਊਆ, ਚੀਤ ਸੋ ਡਾਰੀ ਡੋਰੀ ਰਾਖੀਏ ਲੈ। ਭਗਤ ਨਾਮਦੇਵ ਜੀ ਵੀ ਬੱਚੇ ਇਕੱਠੇ ਹੋ ਕੇ ਪਤੰਗ ਉਡਾ ਰਹੇ ਨੇ, ਪਤੰਗ ਬਹੁਤ ਉੱਚੀ ਉੱਡ ਗਈ। ਪੰਚ ਜਨਾ ਸਿਉ ਬਾਤ ਬਤਊਆ, ਆਪਸ ਵਿੱਚ ਗੱਲਾਂ ਵੀ ਕਰ ਰਹੇ ਨੇ, ਪਰ ਉਸ ਬੱਚੇ ਦੇ ਜਿਹੜਾ ਚਿੱਤ ਹੈ ਉਹ ਡੋਰੀ ਵੱਲ ਹੈ ਵੀ ਕਿੱਥੇ ਮੇਰੀ ਪਤੰਗ ਕੱਟੀ ਨਾ ਜਾਵੇ। ਗੱਲਾਂ ਕਰ ਰਹੇ ਨੇ ਉਹ, ਪਰ ਜਿਹੜੀ ਅਸਲ ਜੁਗਤੀ ਹੈ ਉਸੇ ਤਰ੍ਹਾਂ ਵੀ ਚਿੱਤ ਜਿਹੜਾ ਉਹ ਡੋਰੀ ਵਿੱਚ ਲੱਗਿਆ ਹੋਇਆ ਹੈ। ਸਾਹਿਬ ਜੀ ਕਹਿੰਦੇ ਕੰਮ ਕਾਜ ਕਰ ਕਰ ਜਿੱਥੇ ਮਰਜੀ ਜਾ, ਪਰ ਤੇਰਾ ਚਿੱਤ ਜੁੜਿਆ ਹੋਣਾ ਚਾਹੀਦਾ। ਜੇ ਚਿੱਤ ਜੁੜਿਆ ਫਿਰ ਰੱਬ ਪਾਉਣਾ ਔਖਾ ਨਹੀਂ ਹੈ, ਫਿਰ ਪਰਮਾਤਮਾ ਨੂੰ ਪਾਉਣਾ ਔਖਾ ਨਹੀਂ ਹੈ। ਹੁਣ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਆਪ ਜੀ ਨਾਲ, ਮੈਂ ਫਿਰ ਸ਼ਬਦ ਸਾਂਝਾ ਕਰਨ ਲੱਗਿਆ ਜੀ, ਖਿਆਲ ਚ ਆਇਆ।
ਰਾਮ ਰਾਮ ਸਭ ਕੋ ਕਹੈ, ਕੇਹਾ ਰਾਮ ਨਾ ਹੋਏ। ਕਹਿੰਦੇ ਪਰਮਾਤਮਾ ਦੇ ਨਾਮ ਨੂੰ ਹਰ ਕੋਈ ਜਪ ਰਿਹਾ, ਪਰ ਪਰਮਾਤਮਾ ਮਿਲ ਨਹੀਂ ਰਿਹਾ। ਕਿਉਂ? ਕਿਉਂਕਿ ਜੀਭ ਤੱਕ ਹੀ ਸੀਮਤ ਕਰ ਲਿਆ। ਰਾਮ ਰਾਮ ਸਭ ਕੋ ਕਹੈ, ਪਰ ਰਾਮ ਨਹੀਂ ਪਾਇਆ, ਪਰਮਾਤਮਾ ਨਹੀਂ ਪਾਇਆ। ਕਾਰਨ ਅੰਦਰ ਨਹੀਂ ਗਿਆ ਨਾਮ, ਹਿਰਦੇ ਤੱਕ ਨਹੀਂ ਪਹੁੰਚਿਆ ਨਾਮ। ਹੁਣ ਮਨੁੱਖ ਨਾਮ ਜਪ ਰਿਹਾ, ਬਾਣੀ ਪੜ੍ਹ ਰਿਹਾ ਕਈ ਸਮੇਂ ਤੋਂ, ਪਰ ਹਿਰਦੇ ਤੱਕ ਨਹੀਂ ਪਹੁੰਚਿਆ। ਜੇ ਹਿਰਦੇ ਤੱਕ ਨਹੀਂ ਪਹੁੰਚਿਆ ਨਾਮ, ਤਾਂ ਫਿਰ ਯਾਦ ਰੱਖਿਓ ਉਹਦੀ ਪ੍ਰਾਪਤੀ ਨਹੀਂ ਹੋਣੀ। ਫਿਰ ਜਿੰਨਾ ਮਰਜ਼ੀ ਉਹਨੂੰ ਰਿਪੀਟ ਕਰੀ ਜਾਈਏ। ਹੁਣ ਅਗਲੀ ਗੱਲ, ਰਾਮ ਰਾਮ ਸਭ ਕੋ ਕਹੈ, ਕੇਹਾ ਰਾਮ ਨਾ ਹੋਏ, ਗੁਰ ਪ੍ਰਸਾਦੀ ਰਾਮ ਮਨ ਵਸੈ, ਤਾਂ ਫਲ ਪਾਵੈ ਕੋਏ। ਹੁਣ ਧਿਆਨ ਦਿਓ, ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਤੂੰ ਮਨ ਵਿੱਚ ਵਸਾਉਣਾ ਤਾਂ ਤੈਨੂੰ ਜਪੇ ਹੋਏ ਨਾਮ ਦਾ ਫਲ ਮਿਲਣਾ ਹੈ, ਤਾਂ ਫਲ ਪਾਵੈ ਕੋਏ। ਹੁਣ ਜੇ ਮੈਂ ਆਖਾਂ ਜੀ 5 ਮਿੰਟਾਂ ਚ ਆਹ ਨਿਬੇੜਨਾ ਤੇ 10 ਮਿੰਟ ਚ ਆਹ ਨਿਬੇੜਨਾ, ਫਿਰ ਪ੍ਰਾਪਤੀ ਨਹੀਂ ਹੈ ਕਦੇ ਵੀ, ਫਿਰ ਨਹੀਂ ਮਿਲਿਆ ਜਾ ਸਕਦਾ। ਫਿਰ ਸਾਹਿਬ ਜੀ ਕਹਿੰਦੇ ਉਹਨੂੰ ਜਿੰਨਾ ਮਰਜ਼ੀ ਰਿਪੀਟ ਕਰੀ ਜਾਓ, ਜਿੰਨਾ ਮਰਜ਼ੀ ਉਹਨੂੰ ਗਾਈ ਜਾਓ, ਫਿਰ ਜਿੰਨਾ ਮਰਜ਼ੀ ਧਿਆਈ ਜਾਓ, ਪਰ ਜਿੰਨੀ ਦੇਰ ਤੱਕ ਤੁਹਾਡਾ ਹਿਰਦਾ ਨਹੀਂ ਜੁੜਦਾ। ਮੈਂ ਕੇਵਲ ਜੁਗਤੀ ਦੀ ਗੱਲ ਕਰ ਰਿਹਾ ਸਾਂ, ਤੁਸੀਂ ਗੁਰਬਾਣੀ ਦਾ ਕਿਣਕਾ ਚੱਕ ਲਵੋ, ਪਰ ਤੁਹਾਡਾ ਉਹ ਕਿਣਕਾ ਹਿਰਦੇ ਤੋਂ ਨਿਕਲੇਗਾ ਤੇ ਉਹਦੀ ਪ੍ਰਾਪਤੀ ਹੋਵੇਗੀ। ਜੇ ਰਸਨਾ ਤੱਕ ਸੀਮਤ ਰਹਿ ਗਿਆ ਜਾਂ ਸਮੇਂ ਤੱਕ ਸੀਮਤ ਰਹਿ ਗਿਆ ਵੀ ਇੰਨੇ ਸਮੇਂ 'ਚ ਨਿਬੇੜ ਦੇਣਾ, ਫਿਰ ਉਹਦੀ ਪ੍ਰਾਪਤੀ ਨਹੀਂ ਹੋਣੀ। ਫਿਰ ਸਾਹਿਬ ਜੀ ਕਹਿੰਦੇ ਜਿੰਨਾ ਮਰਜ਼ੀ ਉਹਨੂੰ ਗਾਈ ਜਾਓ ਤੁਸੀਂ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਹਿਣ ਨਾਲ ਨਹੀਂ, ਹਿਰਦੇ 'ਚ ਵਸਾਉਣ ਨਾਲ ਮਿਲਣਾ ਉਹ, ਆਖਣ ਨਾਲ ਨਹੀਂ। ਹੁਣ ਮੈਂ ਫਿਰ ਤੁਹਾਨੂੰ ਉਦਾਹਰਨ ਦੇਣ ਲੱਗਿਆ, ਕੜਾਹ ਪ੍ਰਸ਼ਾਦ ਹੈ। ਕੋਈ ਪੁੱਛੇ ਮੈਨੂੰ ਵੀ ਕੜਾਹ ਪ੍ਰਸ਼ਾਦ ਬਣਾਉਣ ਲਈ ਕੀ ਕਰਨਾ ਪਏਗਾ, ਜੇ ਮੈਂ ਇਹ ਆਖ ਦਿੱਤਾ ਵੀ ਆਹ ਚੀਜ਼ਾਂ ਵਰਤਣੀਆਂ ਨੇ, ਚੀਨੀ ਹੋ ਗਈ, ਘਿਓ ਹੋ ਗਿਆ, ਆਟਾ ਹੋ ਗਿਆ, ਪਾਣੀ ਹੋ ਗਿਆ। ਵੈਸੇ ਜਦੋਂ ਮੈਂ ਅਰਦਾਸ ਕਰਦਾ ਤੇ ਮੈਂ ਪੰਚਮ ਸ਼ਬਦ ਵਰਤਦਾ ਜੀ, ਵੀ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਹੈ। ਵੈਸੇ ਮੈਂ 4 ਚੀਜ਼ਾਂ ਤਾਂ ਗਿਣਾ ਦਿੱਤੀਆਂ, ਪੰਜਵੀਂ ਕਿਹੜੀ ਚੀਜ਼ ਹੈ ਤੁਸੀਂ ਖੋਜ ਲਿਓ ਆਪੇ। ਇੱਕ ਤਾਂ ਹੋ ਗਿਆ ਆਟਾ ਜੀ, ਇੱਕ ਹੋ ਗਈ ਚੀਨੀ, ਇੱਕ ਹੋ ਗਿਆ ਪਾਣੀ, ਇੱਕ ਹੋ ਗਿਆ ਘਿਓ, ਤੇ ਪੰਜਵੀਂ ਕਿਹੜੀ ਚੀਜ਼ ਹੈ ਇਹ ਤੁਸੀਂ ਖੋਜ ਲਿਓ, ਤੁਸੀਂ ਦੱਸ ਲਿਓ ਵੀ ਪੰਜਵੀਂ ਕਿਹੜੀ ਚੀਜ਼ ਵਿੱਚ ਪੈਂਦੀ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ, ਜੇ ਕੋਈ ਪੁੱਛੇ, ਹੁਣ ਜੇ ਮੈਂ ਦੱਸ ਦਿੱਤਾ ਵੀ ਕੜਾਹ ਪ੍ਰਸ਼ਾਦ ਬਣਾਉਣ ਲਈ ਆਹ ਚੀਜ਼ਾਂ ਦੀ ਲੋੜ ਹੈ, ਪਰ ਜੇ ਮੈਨੂੰ ਪਤਾ ਹੈ ਵੀ ਆਹ ਚੀਜ਼ਾਂ ਦੀ ਲੋੜ ਹੈ, ਪਰ ਉਹਦੇ ਲਈ ਜ਼ਿਆਦਾ ਜ਼ਰੂਰੀ ਜੁਗਤੀ ਦਾ ਹੋਣਾ, ਵੀ ਕਦੋਂ ਪਾਣੀ ਪਏਗਾ, ਕਦੋਂ ਚੀਨੀ ਪਏਗੀ, ਕਦੋਂ ਅਸੀਂ ਆਟਾ ਪਾਣਾ ਹੈ, ਕਿੰਨੀ ਸੰਗਤ ਦੇ ਲਈ ਕਿੰਨੇ ਕੜੇ ਪ੍ਰਸ਼ਾਦ ਦੀ ਜ਼ਰੂਰਤ ਹੈ, ਇਹ ਜੁਗਤੀ ਦਾ ਤੁਹਾਡੇ ਕੋਲੋਂ ਹੋਣਾ ਬੜਾ ਜ਼ਰੂਰੀ ਹੈ। ਪਾਣੀ ਪਹਿਲਾਂ ਨਹੀਂ ਪਾ ਸਕਦੇ, ਵੱਧ ਨਹੀਂ ਪਾ ਸਕਦੇ, ਘੱਟ ਨਹੀਂ ਪਾ ਸਕਦੇ। ਜੇ ਇਹ ਜੁਗਤੀ ਤੁਹਾਡੇ ਕੋਲ ਨਹੀਂ, ਹਾਂ ਤੁਹਾਨੂੰ ਜੇ ਇਹ ਪਤਾ ਵੀ ਆਹ ਚੀਜ਼ਾਂ ਪੈਂਦੀਆਂ ਪਰ ਜੁਗਤੀ ਨਹੀਂ ਤੁਹਾਡੇ ਕੋਲ, ਤਾਂ ਤੁਸੀਂ ਕੜਾਹ ਪ੍ਰਸ਼ਾਦ ਨਹੀਂ ਬਣਾ ਸਕਦੇ। ਹੁਣ ਇਸੇ ਤਰ੍ਹਾਂ ਜੇ ਮੈਂ ਆਖ ਦਿੱਤਾ ਵੀ ਆਹ ਸ਼ਬਦ ਲੈ ਜਾਓ, ਸ਼ਬਦ ਨਾਲ ਰੱਬ ਮਿਲ ਜਾਏਗਾ, ਪਰ ਜੁਗਤੀ ਦਾ ਹੋਣਾ ਤਾਂ ਬੜਾ ਜ਼ਰੂਰੀ ਹੈ ਨਾ। ਜੁਗਤੀ ਕਿਹੜੀ? ਮੈਂ ਫਿਰ ਬਚਨ ਸਾਂਝਾ ਕਰਨ ਲੱਗਿਆ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਸ਼ਬਦ ਦੇ ਬਜਾਏ ਤੁਸੀਂ ਕਿਨਕਾ ਇੱਕ ਸਿੱਖਿਆ ਚੱਕ ਲਵੋ, ਪਰ ਸਾਹਿਬ ਜੀ ਕਹਿੰਦੇ ਚਿੱਤ ਨਾਲ ਜੋੜ ਕੇ ਗਾਓ, ਫਿਰ ਉਹਨੇ ਮਿਲ ਜਾਣਾ ਸਾਨੂੰ, ਫਿਰ ਉਹਦੀ ਪ੍ਰਾਪਤੀ ਹੋ ਜਾਣੀ ਹੈ। ਮੈਂ ਬੇਨਤੀ ਕਰ ਰਿਹਾ ਵੀ ਢੰਗ ਤੇ ਤਰੀਕਾ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਲੱਗਿਆ ਵੀ ਤੁਸੀਂ ਪਰਬਤਾਂ 'ਚ ਬੈਠੇ ਹੋ, ਢੰਗ ਠੀਕ ਨਹੀਂ, ਤੁਸੀਂ ਜੰਗਲਾਂ 'ਚ ਬੈਠੇ ਹੋ, ਢੰਗ ਠੀਕ ਨਹੀਂ, ਤੁਸੀਂ ਆਪਣੇ ਆਪ ਨੂੰ ਸਾਧ ਕੇ ਘਰ-ਬਾਰ ਛੱਡ ਕੇ ਸਾਧੂ ਬਣੇ ਬੈਠੇ ਹੋ, ਇਹ ਢੰਗ ਠੀਕ ਨਹੀਂ। ਤੁਸੀਂ ਘਰਾਂ ਵਿੱਚ ਰਹਿ ਕੇ, ਘਰ ਗ੍ਰਸਤੀ 'ਚ ਰਹਿ ਕੇ ਵੀ ਤੁਸੀਂ ਰੱਬ ਪਾ ਸਕਦੇ ਹੋ, ਪਰ ਤੁਹਾਡਾ ਚਿੱਤ ਜੁੜਿਆ ਹੋਣਾ ਚਾਹੀਦਾ। ਆਹ ਜੁਗਤੀ ਦਿੱਤੀ ਹੈ ਸਾਨੂੰ ਗੁਰੂ ਸਾਹਿਬ ਜੀ ਨੇ ਵੀ ਤੁਹਾਡੇ ਮਨ ਦਾ ਜੁੜਿਆ ਹੋਣਾ ਬੜਾ ਜ਼ਰੂਰੀ ਹੈ। ਮੈਂ ਆਰੰਭਤਾ ਤੋਂ ਇਹ ਬੇਨਤੀ ਕੀਤੀ ਹੈ ਵੀ ਉਹਨੂੰ ਮੰਤਰਾਂ ਨਾਲ ਨਹੀਂ ਪਾਇਆ ਜਾ ਸਕਦਾ, ਇੱਕ ਚੀਜ਼ ਨੂੰ ਰਿਪੀਟ ਵਾਰ-ਵਾਰ ਕਰਨ ਨਾਲ ਨਹੀਂ ਪਾਇਆ ਜਾ ਸਕਦਾ। ਜੇ ਤੁਸੀਂ ਹਿਰਦੇ ਤੋਂ ਇੱਕ ਕਿਨਕਾ ਵੀ ਗਾ ਲਵੋ ਤਾਂ ਉਹਨੂੰ ਪ੍ਰਾਪਤ ਕਰ ਸਕਦੇ ਹੋ। ਹੁਣ ਕਿੰਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਪਾਪੀ ਕੁਕਰਮੀ ਮਿਲੇ ਤੇ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਹੀ ਦਿੱਤਾ ਨਾ ਉਹਨਾਂ ਨੂੰ, ਇੱਕ ਸ਼ਬਦ ਨਾਲ ਉਹਨਾਂ ਦਾ ਜੀਵਨ ਸਵਰ ਗਿਆ। ਰਿਪੀਟ ਤਾਂ ਨਹੀਂ ਕੀਤਾ ਨਾ, ਉਹਨਾਂ ਨੇ ਹਿਰਦੇ ਤੋਂ ਸਮਝ ਲਿਆ ਵੀ ਆਹ ਗੁਰੂ ਸਾਹਿਬ ਜੀ ਆਖ ਰਹੇ ਸਾਨੂੰ, ਤੇ ਉਹਨਾਂ ਦਾ ਜੀਵਨ ਸਵਰ ਗਿਆ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਸ ਚੀਜ਼ ਤੋਂ ਤੂੰ ਪਰੇ ਹੈ, ਅਜੱਪਾ ਜਪ ਹੈ ਤੂੰ, ਇਹਨਾਂ ਚੀਜ਼ਾਂ ਨਾਲ ਤੂੰ ਪ੍ਰਾਪਤ ਨਹੀਂ ਹੋ ਸਕਦਾ। ਹਾਂ, ਜੇ ਮਨੁੱਖ ਆਪਣਾ ਮਨ ਰੱਖ ਲੈਂਦਾ ਤੂੰ ਛੇਤੀ ਪ੍ਰਾਪਤ ਹੋ ਜਾਏਗਾ, ਪਰ ਮਨ ਜਿਹੜਾ ਉਹ ਟਿਕਦਾ ਨਹੀਂ ਹੈ। ਸਾਰੀ ਗੱਲ ਹੀ ਮਨ ਦੀ ਹੈ ਜੀ, ਸਾਰੀ ਖੇਡ ਹੀ ਮਨ ਦੀ ਹੈ ਜੀ। ਤੇ ਮਨ ਜਿਹੜਾ ਟਿਕਾਣਾ ਹੈ ਜਾਂ ਮਨ ਨੂੰ ਗੁਰੂ ਦੇ ਹੱਥ ਫੜਾਣਾ, ਇਹ ਬੜਾ ਔਖਾ ਹੈ।
ਬਚਪਨ ਵੀ ਲੰਘ ਜਾਂਦਾ, ਜਵਾਨੀ ਵੀ ਲੰਘ ਜਾਂਦੀ, ਕਈ ਵਾਰੀ ਬੁਢੇਪਾ ਵੀ ਲੰਘ ਜਾਂਦਾ, ਪਰ ਮਨ ਜਿਹੜਾ ਉਹ ਮੂਲ ਮੰਤਰ ਤੇ ਵੀ ਨਹੀਂ ਟਿਕਦਾ। ਕਈ ਵਾਰ ਸਾਰੀ ਉਮਰ ਲੰਘ ਜਾਂਦੀ ਹੈ। ਹੁਣ ਸਾਰੀ ਖੇਡ ਮਨ ਦੀ ਹੈ। ਮਨ ਕਿਨਕੇ ਤੇ ਟਿਕ ਗਿਆ, ਉਹਨੇ ਮਿਲ ਜਾਣਾ ਹੈ। ਜੇ ਮਨ ਨਹੀਂ ਟਿਕਿਆ, ਫਿਰ ਸਾਰਾ ਪੜ੍ਹ ਲਈਏ, ਉਹਨੇ ਨਹੀਂ ਮਿਲਣਾ, ਫਿਰ ਪ੍ਰਾਪਤ ਨਹੀਂ ਹੋਣਾ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਜੱਪਾ ਜਪ ਹੈ, ਇਹਨਾਂ ਮੰਤਰਾਂ ਤੋਂ ਤੂੰ ਪਰੇ ਹੈ। ਅਥੱਪਾ ਥੱਪ ਹੈ, ਵੀ ਤੈਨੂੰ ਮੂਰਤੀ ਵਾਂਗ ਇੱਕ ਥਾਂ ਤੇ ਥਾਪਿਆ ਨਹੀਂ ਜਾ ਸਕਦਾ, ਇੱਕ ਥਾਂ ਤੇ ਥਿਰ ਨਹੀਂ ਰੱਖਿਆ ਜਾ ਸਕਦਾ, ਤੂੰ ਹਰ ਥਾਂ ਦੇ ਉੱਤੇ ਵਸਦਾ ਹੈ। ਅਕ੍ਰਿਤਾ ਕਿਰਤ ਹੈ। ਅਕ੍ਰਿਤਾ ਕਿਰਤ ਦਾ ਭਾਵ ਹੈ ਬਣਾਉਣਾ ਜੀ, ਐੜਾ ਅਗੇਤਰ ਨਾ ਵਾਚਕ ਹੋ ਗਿਆ। ਅਕ੍ਰਿਤਾ ਕਿਰਤ ਦਾ ਭਾਵ ਹੈ ਤੈਨੂੰ ਘੜਿਆ ਨਹੀਂ ਜਾ ਸਕਦਾ। ਜਿਵੇਂ ਮੂਰਤੀ ਨੂੰ ਘੜ ਕੇ ਬਣਾਇਆ ਜਾਂਦਾ ਜੀ, ਫਿਰ ਸਥਾਪਿਤ ਕੀਤਾ ਜਾ ਸਕਦਾ, ਪਰਮਾਤਮਾ ਨੂੰ ਘੜਿਆ ਨਹੀਂ ਜਾ ਸਕਦਾ, ਮੂਰਤੀ ਵਾਂਗ ਉਹਨੂੰ ਨਹੀਂ ਬਣਾਇਆ ਜਾ ਸਕਦਾ। ਅੰਮ੍ਰਿਤਾ ਮਿਰਤ ਹੈ। ਮਿਰਤ ਕੀ ਹੋ ਗਿਆ ਜੀ? ਮੌਤ ਹੋ ਗਈ। ਐੜਾ ਗੱਤਰ ਆ ਗਿਆ, ਮੌਤ ਤੋਂ ਰਹਿਤ, ਭਾਵ ਕੀ ਅਮਰ। ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਅਕਾਲ ਪੁਰਖ ਜੀ ਤੁਸੀਂ ਅਮਰ ਹੋ। ਮਿਰਤ ਜਿਹੜੀ ਹੈ, ਮੌਤ ਜਿਹੜੀ ਹੈ, ਤੁਹਾਡੇ ਤੱਕ ਪਹੁੰਚ ਨਹੀਂ ਸਕਦੀ ਕਦੇ ਵੀ, ਉਹ ਵਿਆਪ ਨਹੀਂ ਸਕਦੀ। ਅੰਮ੍ਰਿਤਾ ਮਿਰਤ ਹੈ, ਅੰਮ੍ਰਿਤਾ ਮਿਰਤ ਹੈ। ਫਿਰ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਰੁਣਾ ਕ੍ਰਿਤ ਹੈ। ਕਰੁਣਾ ਦਾ ਭਾਵ ਫਿਰ ਆ ਗਿਆ ਜੀ ਤਰਸ, ਕਿਰਤ ਦਾ ਭਾਵ ਆ ਗਿਆ ਜੀ ਤਰਸ ਦੀ ਮੂਰਤੀ। ਇਹ ਅਕਾਲ ਪੁਰਖ ਜੀ ਤੁਸੀਂ ਤਰਸ ਦੀ ਮੂਰਤੀ ਹੋ, ਤੁਸੀਂ ਦਇਆ ਦਾ ਘਰ ਹੋ। ਅਕ੍ਰਿਤਾ ਕਿਰਤ ਹੈ, ਫਿਰ ਉਹੀਓ ਬਚਨ ਆ ਗਏ, ਭਾਵ ਤੇਰੀ ਹਸਤੀ ਨੂੰ ਮੂਰਤੀ ਵਾਂਗ ਕਦੇ ਵੀ ਘੜਿਆ ਨਹੀਂ ਜਾ ਸਕਦਾ, ਤੈਨੂੰ ਬਣਾਇਆ ਨਹੀਂ ਜਾ ਸਕਦਾ। ਜਿਸ ਪਰਮਾਤਮਾ ਨੇ ਸੰਸਾਰ ਨੂੰ ਬਣਾਇਆ ਹੋਵੇ, ਦੁਨੀਆ ਨੂੰ ਬਣਾਇਆ ਹੋਵੇ, ਮੈਨੂੰ ਤੁਹਾਨੂੰ ਸਭਨਾਂ ਨੂੰ ਬਣਾਇਆ ਹੋਵੇ, ਤੇ ਅਸੀਂ ਉਸ ਪਰਮਾਤਮਾ ਨੂੰ ਕਿਵੇਂ ਬਣਾ ਸਕਦੇ ਹਾਂ ਜੀ? ਜਿਹਦਾ ਆਕਾਰ ਦਾ ਨਹੀਂ ਪਤਾ, ਜਿਹਦੇ ਰੰਗ ਰੂਪ ਦਾ ਨਹੀਂ ਪਤਾ, ਜਿਹਦਾ ਕੋਈ ਸਰੀਰ ਦਾ ਨਹੀਂ ਪਤਾ ਕੁਝ ਵੀ, ਤੇ ਫਿਰ ਅਸੀਂ ਉਹਨੂੰ ਕਿਵੇਂ ਬਣਾ ਸਕਦੇ ਹਾਂ ਜੀ? ਮੈਂ ਅੱਗੇ ਵੀ ਬੇਨਤੀ ਕੀਤੀ ਆਪ ਜੀ ਨੂੰ, ਜਿਹੜਾ ਪਰਮਾਤਮਾ ਹੈ, ਪਰਮਾਤਮਾ ਮਹਿਸੂਸ ਕਰਨ ਵਾਲਾ ਹੈ। ਹਰ ਚੀਜ਼ ਨੂੰ ਅਸੀਂ ਮਹਿਸੂਸ ਕਰਦੇ ਹਾਂ ਜੀ। ਦਰਦ ਨੂੰ ਅਸੀਂ ਮਹਿਸੂਸ ਕਰਦੇ ਹਾਂ, ਹਵਾ ਨੂੰ ਅਸੀਂ ਮਹਿਸੂਸ ਕਰਦੇ ਹਾਂ, ਸੁਗੰਧੀ ਨੂੰ ਅਸੀਂ ਮਹਿਸੂਸ ਕਰਦੇ ਹਾਂ, ਕਿਸੇ ਨਾਲ ਪ੍ਰੇਮ ਤੇ ਪਿਆਰ ਹੋਵੇ ਉਸ ਪ੍ਰੇਮ ਨੂੰ ਅਸੀਂ ਮਹਿਸੂਸ ਕਰਦੇ ਹਾਂ। ਰੱਬ ਵੀ ਜਿਹੜਾ ਉਹ ਮਹਿਸੂਸ ਕਰਨ ਵਾਲਾ ਹੈ।
ਪਰ ਇਹ ਮਹਿਸੂਸ ਉਦੋਂ ਹੋਏਗਾ, ਬੈਠਾ ਸਾਡੇ ਅੰਦਰ ਹੈ ਪਰ ਨਹੀਂ ਮਹਿਸੂਸ ਹੋ ਰਿਹਾ ਜੀ, ਕਿਉਂਕਿ ਵਿਕਾਰ ਜਿਹੜੇ ਉਹ ਧਰਨਾ ਲਾ ਕੇ ਬੈਠੇ ਅੰਦਰ। ਹੁਣ ਵਿਕਾਰਾਂ ਨੂੰ ਤਾਂ ਮਹਿਸੂਸ ਕਰਦਾ ਨਾ ਮਨੁੱਖ, ਕਿਵੇਂ ਖਿਆਲ ਚੱਲਦੇ ਆ ਕਾਮ ਦੇ, ਕ੍ਰੋਧ ਦੇ, ਲੋਭ ਦੇ, ਹੰਕਾਰ ਦੇ, ਮਾੜੇ ਖਿਆਲ ਚੱਲਦੇ ਆ। ਭਾਵ ਬੈਠਾ ਬੈਠਾ ਉਹਨੂੰ ਮਹਿਸੂਸ ਕਰੀ ਜਾਏਗਾ, ਵਾਰ-ਵਾਰ ਖਿਆਲ ਬਣਾਈ ਜਾਏਗਾ। ਇਸੇ ਤਰ੍ਹਾਂ ਰੱਬ ਨੂੰ ਵੀ ਅਸੀਂ ਮਹਿਸੂਸ ਕਰਨਾ, ਪਰ ਉਦੋਂ ਜਦੋਂ ਉਹਨੇ ਅੰਦਰੋਂ ਪ੍ਰਗਟ ਹੋਣਾ। ਤੇ ਪ੍ਰਗਟ ਕਦੋਂ ਹੋਏਗਾ? ਜਦੋਂ ਗੁਰਬਾਣੀ ਦਾ ਕਿਨਕਾ ਅੰਦਰ ਵਸਾ ਲਵਾਂਗੇ ਅਸੀਂ। ਜਦੋਂ ਕਿਨਕਾ ਅੰਦਰ ਬਿਠਾ ਲਵਾਂਗੇ, ਉਦੋਂ ਉਹਨੇ ਪ੍ਰਗਟ ਹੋ ਜਾਣਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਅਕ੍ਰਿਤਾ ਕਿਰਤ ਹੈ, ਤੈਨੂੰ ਘੜਿਆ ਨਹੀਂ ਜਾ ਸਕਦਾ। ਧਰਨੀ ਧ੍ਰਿਤ ਹੈ, ਧਰਨੀ ਦਾ ਭਾਵ ਹੈ ਧਰਤੀ, ਧ੍ਰਿਤ ਦਾ ਭਾਵ ਹੈ ਆਸਰਾ। ਤੂੰ ਇਸ ਸਾਰੀ ਧਰਤੀ ਨੂੰ ਆਸਰਾ ਦੇਣ ਵਾਲਾ ਹੈ। ਅਮਿਤੇਸ਼ਵਰ ਹੈ, ਅਮਿਤ ਈਸ਼ਵਰ ਭਾਵ ਤੂੰ ਅਜਿਹਾ ਮਾਲਕ ਹੈ ਜਿਹੜੀ ਤੇਰੀ ਤਾਕਤ ਨੂੰ ਮਿਣਿਆ ਨਹੀਂ ਜਾ ਸਕਦਾ। ਅਮਿਤ ਦਾ ਭਾਵ ਹੈ ਮਿਣਿਆ ਨਹੀਂ ਜਾ ਸਕਦਾ। ਤੇਰੀ ਇੰਨੀ ਤਾਕਤ ਹੈ ਵੀ ਉਹਦੀ ਗਿਣਤੀ ਨਹੀਂ ਹੋ ਸਕਦੀ। ਅਮਿਤੇਸ਼ਵਰ ਹੈ, ਪਰਮੇਸ਼ਵਰ ਹੈ, ਤੂੰ ਸਭਨਾਂ ਦਾ ਮਾਲਕ ਹੈ। ਅਕ੍ਰਿਤਾ ਕਿਰਤ ਹੈ, ਫਿਰ ਉਹੀਓ ਬਚਨ ਆ ਗਿਆ, ਤੈਨੂੰ ਘੜਿਆ ਨਹੀਂ ਜਾ ਸਕਦਾ। ਅੰਮ੍ਰਿਤਾ ਮਿਰਤ ਹੈ, ਤੂੰ ਅਮਰ ਹੈ, ਮੌਤ ਤੋਂ ਰਹਿਤ ਹੈ। ਅਜਬਾ ਕਿਰਤ ਹੈ, ਅਜਬਾ ਦਾ ਭਾਵ ਹੈ ਅਚਰਜ ਹੈ। ਤੇਰਾ ਰੂਪ ਅਚਰਜ ਹੈ, ਤੇਰੇ ਗੁਣ ਅਚਰਜ ਨੇ, ਤੇਰੀ ਹਸਤੀ ਅਚਰਜ ਹੈ। ਅੰਮ੍ਰਿਤਾ ਮਿਰਤ ਹੈ, ਤੂੰ ਅਮਰ ਹੈ, ਤੂੰ ਮੌਤ ਤੋਂ ਰਹਿਤ ਹੈ। ਨਰ ਨਾਇਕ ਹੈ, ਨਾਇਕ ਦਾ ਭਾਵ ਆਗੂ, ਨਰ ਜਿਹੜੇ ਉਹ ਮਾਨਵਤਾ, ਸੰਸਾਰ, ਮਨੁੱਖ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਮਨੁੱਖਾਂ ਦਾ ਮਾਲਕ ਹੈ, ਮਨੁੱਖਾਂ ਦਾ ਤੂੰ ਆਗੂ ਹੈ। ਆਗੂ ਕੌਣ ਹੁੰਦਾ ਜੀ? ਜਿਹਦੇ ਪਿੱਛੇ ਲੱਗ ਕੇ ਸਾਰੇ ਚੱਲਦੇ ਨੇ। ਤੇ ਸਾਡਾ ਆਗੂ, ਸਾਡਾ ਨਾਇਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਜਿਨ੍ਹਾਂ ਦੇ ਅਨੁਸਾਰ ਹੋ ਕੇ ਅਸੀਂ ਚੱਲਣਾ ਹੈ ਤੇ ਜੀਵਨ ਨੂੰ ਬਸਰ ਕਰਨਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੁਸੀਂ ਸਾਰਿਆਂ ਦੇ ਨਾਇਕ ਹੋ। ਨਰ ਨਾਇਕ ਹੈ, ਖਲ ਘਾਇਕ ਹੈ। ਖਲ ਦਾ ਭਾਵ ਹੈ ਦੁਸ਼ਟ, ਘਾਇਕ ਦਾ ਭਾਵ ਹੈ ਨਾਸ਼ ਕਰਨ ਵਾਲਾ। ਤੂੰ ਦੁਸ਼ਟਾਂ ਨੂੰ ਵੀ ਨਾਸ਼ ਕਰਨ ਵਾਲਾ ਹੈ। ਵਿਸ਼ੰਬਰ ਹੈ, ਇੱਥੇ ਵੀ ਤੂੰ ਸਾਰੇ ਜਗਤ ਨੂੰ ਪਾਲਣ ਵਾਲਾ ਹੈ। ਕਰੁਣਾਲਿਆ ਹੈ, ਫਿਰ ਇਹ ਰਮਤਾ ਤੋਂ ਆਇਆ ਸ਼ਬਦ ਜੀ ਕਰੁਣਾਲਿਆ। ਕਰੁਣਾ ਦਾ ਭਾਵ ਤਰਸ, ਆਲਿਆ ਦਾ ਭਾਵ ਘਰ, ਤੂੰ ਤਰਸ ਦਾ ਘਰ ਹੈ। ਨਿਰਪ ਨਾਇਕ ਹੈ, ਤੂੰ ਰਾਜਿਆਂ ਦਾ, ਨਿਰਪ ਦਾ ਭਾਵ ਹੈ ਰਾਜੇ, ਤੂੰ ਰਾਜਿਆਂ ਦਾ ਵੀ ਮਾਲਕ ਹੈ, ਆਗੂ ਹੈ, ਨਿਰਪ ਨਾਇਕ ਹੈ। ਸਰਬ ਪਾਇਕ ਹੈ, ਪਾਇਕ ਦਾ ਭਾਵ ਹੈ ਰੱਖਿਆ ਕਰਨ ਵਾਲਾ, ਸਰਬ ਦਾ ਭਾਵ ਸਾਰਿਆਂ ਦੀ। ਹੇ ਅਕਾਲ ਪੁਰਖ ਜੀ, ਤੁਸੀਂ ਸਾਰਿਆਂ ਦੀ ਰੱਖਿਆ ਕਰਨ ਵਾਲੇ ਹੋ। ਭਵ ਭੰਜਨ ਹੈ, ਭਵ ਦਾ ਭਾਵ ਜਨਮ, ਦੁਨਿਆਵੀ ਜੀਵਨ ਜਿਹੜਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਜਨਮਾਂ ਦੇ ਗੇੜ ਤੋਂ ਬਚਾਉਣ ਵਾਲੇ ਹੋ। ਭਵ ਭੰਜਨ ਹੈ, ਜਨਮ ਮਰਨ ਦੇ ਗੇੜ ਤੋਂ ਬਚਾਉਣ ਵਾਲੇ ਹੋ। ਜੇ ਉਹਦਾ ਨਾਮ ਜਪਿਆ ਜਾਵੇ ਤੇ ਜਨਮ ਮਰਨ ਦਾ ਗੇੜ ਵੀ ਖਤਮ ਹੋ ਜਾਏਗਾ। ਅਰ ਗੰਜਨ ਹੈ, ਅਰ ਦਾ ਭਾਵ ਵੈਰੀ, ਗੰਜਨ ਦਾ ਭਾਵ ਖਤਮ ਕਰਨ ਵਾਲਾ, ਤੂੰ ਵੈਰੀਆਂ ਨੂੰ ਵੀ ਖਤਮ ਕਰਨ ਵਾਲਾ ਹੈ। ਰਿਪ ਤਾਪਣ ਹੈ, ਰਿਪ ਦਾ ਭਾਵ ਹੈ ਵੈਰੀ, ਤਾਪਣ ਦਾ ਭਾਵ ਤਪਾਉਣ ਵਾਲਾ, ਤੂੰ ਵੈਰੀਆਂ ਨੂੰ ਵੀ ਤਪਾਉਣ ਵਾਲਾ ਹੈ। ਜਪ ਜਾਪਨ ਹੈ ਤੇ ਆਪਣਾ ਜਾਪ ਆਪ ਜਪਾਉਣ ਵਾਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਆਪਣਾ ਨਾਮ ਆਪ ਜਪਾਉਣ ਵਾਲਾ ਹੈ, ਆਪ ਹੀ ਕਿਰਪਾ ਕਰਕੇ ਉਹਨਾਂ ਤੇ ਬਖਸ਼ਿਸ਼ ਕਰਕੇ ਜਪਾਉਣ ਵਾਲਾ ਹੈ। ਜਪ ਜਾਪਨ ਹੈ, ਅਕਲੰਕਿਰਤ ਹੈ, ਭਾਵ ਕਿ ਕਲੰਕ ਤੋਂ ਰਹਿਤ ਹੈ। ਤੇਰੀ ਜਿਹੜੀ ਹਸਤੀ ਹੈ ਨਾ, ਉਹ ਕਲੰਕ ਤੋਂ ਰਹਿਤ ਹੈ। ਤੇਰੇ ਜੀਵਨ 'ਚ ਕੋਈ ਕਲੰਕ ਲੱਭਿਆ ਨਹੀਂ ਜਾ ਸਕਦਾ। ਮੈਂ ਅੱਗੇ ਵੀ ਬੇਨਤੀ ਕੀਤੀ ਵੀ ਮਨੁੱਖ ਥੋੜਾ ਜਿਹਾ ਮਾੜਾ ਕਰਮ ਕਰੇ ਜਾਂ ਕੋਈ ਕਤਲ ਕਰੇ ਤੇ ਉਹ ਕਲੰਕ ਲੱਗ ਜਾਂਦਾ ਹੈ। ਰੱਬ ਪਰਲੋ ਲਿਆ ਦੇਵੇ, ਕਿਸੇ ਨੂੰ ਮੌਤ ਦੇ ਦੇਵੇ, ਉਹਦੇ ਤੇ ਕਲੰਕ ਨਹੀਂ ਲੱਗਿਆ ਜਾ ਸਕਦਾ, ਉਹਦੇ ਤੇ ਕਲੰਕ ਜਿਹੜਾ ਉਹ ਲੱਗਦਾ ਨਹੀਂ ਹੈ। ਅਕਲੰਕਿਰਤ ਹੈ, ਸਰਬਾ ਕਿਰਤ ਹੈ। ਸਰਬਾ ਦਾ ਭਾਵ ਹੈ ਸਾਰਿਆਂ ਨੂੰ ਬਣਾਉਣ ਵਾਲਾ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਮੁਕੰਮਲ ਤੌਰ ਤੇ ਪੂਰਾ ਹੈ, ਤੇਰਾ ਸਰੂਪ ਜਿਹੜਾ ਮੁਕੰਮਲ ਹੈ, ਪੂਰਾ ਹੈ। ਸਰਬਾ ਕਿਰਤ ਹੈ, ਕਰਤਾ ਕਰ ਹੈ, ਤੂੰ ਬ੍ਰਹਮਾ ਦਾ ਆਦ ਵੀ ਪੈਦਾ ਕਰਨ ਵਾਲਾ ਹੈ। ਜੇ ਆਖਿਆ ਜਾਂਦਾ ਨੇ ਵੀ ਬ੍ਰਹਮਾ ਪੈਦਾ ਕਰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੂੰ ਬ੍ਰਹਮਾ ਵਰਗਿਆਂ ਨੂੰ ਵੀ ਪੈਦਾ ਕਰਨ ਵਾਲਾ ਹੈ। ਕਰਤਾ ਕਰ ਹੈ, ਹਰਤਾ ਹਰਤ ਹੈ, ਕਹਿੰਦੇ ਸ਼ਿਵ ਆਦਿਕ ਵਰਗਿਆਂ ਨੂੰ ਵੀ ਤੂੰ ਮੌਤ ਦੇਣ ਵਾਲਾ ਹੈ, ਉਹਨਾਂ ਨੂੰ ਵੀ ਤੂੰ ਮੁਕਾਉਣ ਵਾਲਾ ਹੈ। ਪਰਮਾਤਮ ਹੈ, ਸਭ ਤੋਂ ਉੱਚੀ ਆਤਮਾ ਵਾਲਾ। ਪਰਮਾਤਮਾ ਦਾ ਭਾਵ ਹੈ ਸਭ ਤੋਂ ਉੱਚੀ ਆਤਮਾ ਵਾਲਾ। ਉਹ ਪਰਮਾਤਮਾ ਜਿਹੜਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਭ ਤੋਂ ਉੱਚੀ ਆਤਮਾ ਵਾਲਾ ਹੈ। ਸਰਬਾਤਮ ਹੈ, ਸਭ ਜੀਆਂ ਦੀ ਆਤਮਾ ਵੀ ਤੂੰ ਆਪ ਹੈ। ਪਰਮਾਤਮਾ ਦਾ ਭਾਵ ਉਹ ਆਪ ਇੱਕ ਉੱਚੀ ਆਤਮਾ ਹੈ। ਸਰਬਾਤਮ ਭਾਵ ਕਿ ਸਾਰਿਆਂ ਦੇ ਵਿੱਚ ਵੀ ਵਸਣ ਵਾਲਾ ਤੂੰ ਆਪ ਹੈ। ਸਾਰਿਆਂ ਦੇ ਅੰਦਰ ਜੇ ਆਤਮਾ ਹੈ ਉਹ ਤੇਰੀ ਹੀ ਹੈ। ਆਤਮ ਬਸ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੂੰ ਆਪਣੇ ਆਪ ਦੇ ਵਿੱਚ ਹੀ ਵਸ ਵਿੱਚ ਹੈ, ਉਹਨੂੰ ਨਹੀਂ ਵਸ ਵਿੱਚ ਕੀਤਾ ਜਾ ਸਕਦਾ ਜੀ। ਉਹ ਪ੍ਰਾਪਤ ਹੋ ਜਾਏਗਾ। ਜੇ ਅਸੀਂ ਕਹੀਏ ਜਿਹਨੂੰ ਵਸ ਵਿੱਚ ਕਰ ਲਾਂਗੇ, ਅਸੀਂ ਹੁਕਮ ਅਨੁਸਾਰ ਕਰ ਲਾਂਗੇ, ਇਹ ਨਹੀਂ ਹੋ ਸਕਦਾ। ਉਹਦਾ ਨਾਮ ਜਪ ਕੇ ਉਹਨੂੰ ਅਸੀਂ ਪ੍ਰਾਪਤ ਜ਼ਰੂਰ ਕਰ ਸਕਦੇ ਹਾਂ, ਪਰ ਉਹਨੂੰ ਵਸ ਵਿੱਚ ਨਹੀਂ ਕੀਤਾ ਜਾ ਸਕਦਾ। ਆਤਮ ਬਸ ਹੈ ਜਸ ਕੇ ਜਸ ਹੈ, ਕਿਉਂਕਿ ਜਿਹੋ ਜਿਹਾ ਤੂੰ ਹੈ ਉਹ ਜਿਹਾ ਤੂੰ ਆਪ ਹੈ। ਸਾਹਿਬ ਜੀ ਕਹਿੰਦੇ ਜਸ ਕੇ ਜਸ ਹੈ, ਜਿਹੋ ਜਿਹਾ ਤੂੰ ਹੈ ਤੂੰ ਆਪ ਹੈ, ਤੇਰੇ ਬਾਰੇ ਹੋਰ ਕੋਈ ਨਹੀਂ ਜਾਣਦਾ। ਜਿਹੋ ਜਿਹਾ ਤੂੰ ਹੈ ਉਹ ਤੈਨੂੰ ਹੀ ਪਤਾ ਹੈ, ਸੰਸਾਰ ਦੇ ਵਿੱਚ ਜਗਤ ਵਿੱਚ ਹੋਰ ਕਿਸੇ ਨੂੰ ਨਹੀਂ ਪਤਾ ਤੂੰ ਕਿਹੋ ਜਿਹਾ ਹੈ, ਤੇਰਾ ਰੰਗ ਕੀ ਹੈ, ਰੂਪ ਕੀ ਹੈ, ਤੇਰਾ ਆਕਾਰ ਕੀ ਹੈ, ਇਸ ਬਾਰੇ ਕਿਸੇ ਨੂੰ ਜਾਣਕਾਰੀ ਨਹੀਂ ਹੈ। ਸਾਹਿਬ ਨੇ ਕਿਰਪਾ ਕੀਤੀ। ਹਰ ਬੋਲ ਮਨਾ ਛੰਦ ਜਿਹੜਾ ਉਹ ਆਪਾਂ ਵਿਚਾਰਿਆ ਸੀ।